ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਰਾਜਦੇਵ ਸਿੰਘ ਖਾਲਸਾ ਚੋਣ ਲੜ ਸਕਦੇ ਨੇ, ਬਰਨਾਲੇ ਤੋਂ ਚੋਣ ਲੜਨਾ ਚਾਹੁੰਦੇ ਨੇ। ਚਰਚਾਵਾਂ ਤੇਜ਼ ਹੋ ਗਈਆਂ ਨੇ ਔਰ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਉਹ ਚੋਣ ਤਾਂ ਲੜਨਗੇ ਜੇ ਭਾਈ ਅੰਮ੍ਰਿਤਪਾਲ ਸਿੰਘ ਨੂੰ, ਉਹਨਾਂ ਦੇ ਪਿਤਾ ਤਰਸੇਮ ਸਿੰਘ ਨੂੰ ਇਹ ਮਨਜ਼ੂਰ ਹੋਵੇ, ਜੇ ਇਜਾਜ਼ਤ ਦੇਣ। ਸਾਡੀ ਗੱਲ ਹੋਈ ਰਾਜਦੇਵ ਖਾਲਸਾ ਨਾਲ, ਉਹਨਾਂ ਦਾ ਇਹ ਦਾਅਵਾ ਹੈ ਕਿ ਜੇ ਪਿਤਾ ਤਰਸੇਮ ਸਿੰਘ ਔਰ ਭਾਈ ਅੰਮ੍ਰਿਤਪਾਲ ਸਿੰਘ ਮਨਜ਼ੂਰੀ ਦਿੰਦੇ ਨੇ, ਹਾਮੀ ਭਰਦੇ ਨੇ, ਤਾਂ ਉਹ ਜ਼ਰੂਰ ਬਰਨਾਲੇ ਤੋਂ ਜ਼ਿਮਨੀ ਚੋਣ ਜਿਹੜੀ ਹੋਏਗੀ ਉਹ ਲੜਨਾ ਚਾਹੁੰਦੇ ਨੇ। ਰਾਜਦੇਵ ਸਿੰਘ ਖਾਲਸਾ ਭਾਈ ਅੰਮ੍ਰਿਤਪਾਲ ਸਿੰਘ ਦੇ ਅਥਾਹ ਕਰੀਬੀ ਦੱਸੇ ਜਾਂਦੇ ਰਹੇ ਨੇ, ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਦੱਸੇ ਜਾਂਦੇ ਰਹੇ ਨੇ ਔਰ ਰਾਜਦੇਵ ਸਿੰਘ ਖਾਲਸਾ ਹੁਣ ਇਲੈਕਸ਼ਨ ਵੀ ਲੜ ਸਕਦੇ ਨੇ, ਇਹਦੀਆਂ ਚਰਚਾਵਾਂ ਤੇਜ਼ ਹੋ ਗਈਆਂ ਨੇ। ਪੰਥਕ ਪੱਧਰ ਦੇ ਉੱਤੇ ਰਾਜਦੇਵ ਸਿੰਘ ਖਾਲਸਾ ਜਿਹੜੇ ਨੇ ਉਹ ਇੱਕ ਅਲੱਗਾ ਪੱਧਰ ਦੇ ਉੱਤੇ ਸਟੈਂਡ ਕਰ ਰਹੇ ਨੇ। ਪੰਥਕ ਪੱਧਰ ਦੇ ਉੱਤੇ ਬਹੁਤ ਸਾਰੀਆਂ ਧਿਰਾਂ ਇੱਦਾਂ ਦੀਆਂ ਜਿਹੜੀਆਂ ਰਾਜਦੇਵ ਸਿੰਘ ਖਾਲਸਾ ਦੀ ਕ੍ਰੈਡੀਬਿਲਟੀ ਦੇ ਉੱਤੇ ਸਵਾਲ ਵੀ ਖੜੇ ਕਰਦੀਆਂ ਨੇ। ਪੰਥਕ ਪੱਧਰ ਦੇ ਉੱਤੇ ਇੱਦਾਂ ਦੀਆਂ ਵੀ ਵਿਚਾਰਧਾਰਾਵਾਂ ਹੈਗੀਆਂ ਨੇ ਜਿਹੜੀਆਂ ਰਾਜਦੇਵ ਸਿੰਘ ਦੇ ਖਾਲਸਾ ਦੇ ਹੱਕ ਦੇ ਵਿੱਚ ਖੜਦੀਆਂ ਨੇ। ਔਰ ਦੂਜੇ ਪਾਸੇ ਇੱਕ ਸਮਾਂ ਇਦਾਂ ਦਾ ਵੀ ਆਇਆ ਸੀ ਕਿ ਰਾਜਦੇਵ ਖਾਲਸਾ ਅਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਵਿੱਚ ਕੁਝ ਮਿਸ ਅੰਡਰਸਟੈਂਡਿੰਗ ਵੀ ਨਜ਼ਰ ਆਈ ਸੀ, ਜਦੋਂ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਪਿਤਾ ਤਰਸੇਮ ਸਿੰਘ ਔਰ ਸਰਬਜੀਤ ਸਿੰਘ ਖਾਲਸਾ ਜਿਹੜੇ ਐਮਪੀ ਫਰੀਦਕੋਟ ਤੋਂ ਆ ਉਹ ਕਰਦੇ ਨੇ। ਖੈਰ, ਉਹ ਸਾਰਾ ਮਾਮਲਾ ਇੱਕ ਪਾਸੇ, ਪਰ ਹੁਣ ਰਾਜਦੇਵ ਸਿੰਘ ਖਾਲਸਾ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਆਉਂਦੇ ਸਮੇਂ ਵਿੱਚ ਜੇ ਥਾਪੜਾ ਦਿੱਤਾ ਗਿਆ, ਜੇ ਹੁਕਮ ਦਿੱਤਾ ਗਿਆ ਤਾਂ ਜ਼ਰੂਰ ਬਰਨਾਲੇ ਦੀ ਚੋਣ ਲੜਨਾ ਚਾਹਣਗੇ, ਬਰਨਾਲੇ ਤੋਂ ਜ਼ਿਮਨੀ ਚੋਣ ਜਿਹੜੀ ਹੈ ਉਹ ਜ਼ਰੂਰ ਉਹ ਲੜਨਾ ਚਾਹਣਗੇ। ਔਰ ਹੋ ਸਕਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਜਾਂ ਕਹਿ ਦਈਏ ਕਿ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਧੜਾ ਬਣ ਸਕਦਾ ਆ ਸਰਬਜੀਤ ਸਿੰਘ ਖਾਲਸਾ ਦੇ ਨਾਲ ਰਲ ਕੇ, ਉਸ ਧੜੇ ਦੇ ਵੱਲੋਂ ਇੰਡੋਰਸ ਜਿਹੜਾ ਉਹ ਕੀਤਾ ਜਾਵੇ, ਉਸ ਧੜੇ ਦੇ ਵੱਲੋਂ ਰਾਜਦੇਵ ਸਿੰਘ ਖਾਲਸਾ ਨੂੰ ਉਤਾਰਿਆ ਜਾ ਸਕੇ। ਪਰ ਇਸ ਮਾਮਲੇ ਨੂੰ ਲੈ ਕੇ ਸਵਾਲ ਇਹ ਹੈ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਇਸ ਗੱਲ ਨੂੰ ਹਾਮੀ ਭਰਨਗੇ? ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਰਾਜਦੇਵ ਸਿੰਘ ਖਾਲਸਾ ਦੇ ਚੋਣ ਲੜਨ ਦੇ ਨਾਲ ਉਹਨਾਂ ਦੇ ਹੱਕ ਦੇ ਵਿੱਚ ਖੜਨਗੇ? ਔਰ ਵੱਡੀ ਗੱਲ ਇਹ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਇਸ ਸਪੋਰਟ ਦੇ ਵਿੱਚ ਖੜਨਗੇ ਜਾਂ ਨਹੀਂ? ਸਵਾਲ ਬੇਹੱਦ ਵੱਧਦੇ ਜਾ ਰਹੇ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi.